ਸਰਦਾਰ ਜਗਜੀਤ ਸਿੰਘ ਡੱਲੇਵਾਲ ਬੀਕੇਯੂ ਏਕਤਾ ਸਿੱਧੂਪੁਰ ਤੋਂ ਅੱਜ ਪਿੰਡ ਬੰਡਾਲੇ ਦੇ ਵਿੱਚ ਪਹੁੰਚੇ ਨੇ। ਹੜ੍ਹਾਂ ਦੇ ਨਾਲ ਜੋ ਪਿਛਲੇ ਦਿਨਾਂ 'ਚ ਨੁਕਸਾਨ ਹੋਇਆ ਕਰੀਬ ਡੇਢ ਮਹੀਨਾ ਦੋ ਮਹੀਨਾ ਪਹਿਲਾਂ, ਤਾਂ ਉਸ ਚੀਜ਼ ਨੂੰ ਲੈ ਕੇ ਅੱਜ ਟਰੈਕਟਰਾਂ ਦੀ ਵੱਡੀ ਸੇਵਾ ਕੀਤੀ ਜਾ ਰਹੀ ਹੈ ਪਿੰਡ ਬੰਡਾਲੇ ਦੇ ਵਿੱਚ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਕਿ ਜਿਹੜਾ ਇੱਥੇ ਟਰੈਕਟਰ ਜਿਹੜਾ ਸੇਵਾ 'ਚ ਲੱਗੇ ਹੋਏ ਨੇ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੰਡਾਲੇ ਪਿੰਡ 'ਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਬੰਡਾਲੇ ਪਿੰਡ ਦੇ ਵਿੱਚ ਅਸੀਂ ਅੱਜ ਪਹਿਲੀ ਵਾਰੀ ਨਹੀਂ ਆਏਗੇ। ਇੱਕ ਕੁਝ ਸਮਾਂ ਪਹਿਲਾਂ ਵੀ ਅਸੀਂ ਇੱਥੇ ਆ ਕੇ ਸਾਡਾ ਪੂਰੇ ਦੇ ਪੂਰਾ ਜ਼ਿਲ੍ਹਾ ਨਵਾਂ ਸ਼ਹਿਰ ਨੇ ਆ ਕੇ ਜ਼ਿੰਮੇਵਾਰੀ ਚੱਕੀ ਸੀਗੀ ਕਿ ਅਸੀਂ ਪੰਜ ਸੌ ਏਕੜ ਜ਼ਮੀਨ ਕਿਸਾਨਾਂ ਦੀ ਬੀਜ ਕੇ ਦੇਵਾਂਗੇ, ਔਰ ਉਹ ਉਹ ਆਪਦੀ ਵਚਨ ਨੂੰ ਨਿਭਾਉਂਦੇ ਹੋਏ ਉਹਨਾਂ ਨੇ ਇੱਥੇ ਆ ਕੇ ਇਹਨਾਂ ਨੂੰ ਖਾਦ ਦਾ ਵੀ ਪ੍ਰਬੰਧ ਕੀਤਾ, ਇਹਨਾਂ ਲਈ ਬੀਜ ਦਾ ਵੀ ਪ੍ਰਬੰਧ, ਇਹਨਾਂ ਲਈ ਡੀਜ਼ਲ ਦਾ ਵੀ ਪ੍ਰਬੰਧ ਕਰ ਰਹੇ ਨੇ।
ਹਾਂਜੀ
ਔਰ ਉਸੇ ਦੇ ਵਿੱਚੋਂ ਸਾਡੇ ਕੋਲ ਜਿਸ ਦਿਨ ਅਸੀਂ ਇਹਨਾਂ ਦੇ ਨਾਲ ਮੀਟਿੰਗ ਕਰਨ ਆਏ ਹਾਂ, ਉਸ ਦਿਨ ਵੀਰ ਨੇ, ਜਿਹੜਾ ਇਹ ਖੇਤ ਦਾ ਮਾਲਕ ਹੈ, ਉਹਨਾਂ ਨੇ ਸਾਡੇ ਨਾਲ ਇਹ ਗੱਲ ਕੀਤੀ ਕਿ ਮੇਰੇ ਕੁਛ ਵਾਹਨ ਦੇ ਵਿੱਚ ਰੇਤਾ ਭਰਿਆ ਹੈ ਤੇ ਮੇਰਾ ਉਹ ਰੇਤਾ ਜੇ ਕਢਵਾ ਦਿਓ, ਤਾਂ ਅਸੀਂ ਕਿਹਾ ਵੀ ਜ਼ਰੂਰ ਤੁਹਾਡੀ ਮਦਦ ਕਰਾਂਗੇ ਅਸੀਂ, ਕਿਉਂਕਿ ਸਾਡਾ ਜਿਹੜਾ ਰੇਤਾ ਕੱਢਣ ਦਾ ਇਹ ਕੰਮ ਸ਼ੁਰੂ ਕੀਤਾ ਹੋਇਆ ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ, ਯਾਨੀ ਗੁਰਦਾਸਪੁਰ ਤੇ ਅੰਮ੍ਰਿਤਸਰ, ਔਰ ਅੱਜ ਅਸੀਂ ਫਿਰੋਜ਼ਪੁਰ ਦੇ ਇਸ ਬੰਡਾਲੇ ਪਿੰਡ ਦੇ ਵਿੱਚ ਵੀ ਉਸ ਡਿਊਟੀ ਨੂੰ, ਸੇਵਾ ਨੂੰ ਆਪਦੀ ਨੂੰ ਸ਼ੁਰੂ ਕੀਤਾ।
ਹਾਂਜੀ।
ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਬੇਟ ਪਿੰਡ ਪੈਂਦਾ ਹੈ, ਘਣੀਏ ਕੀ ਬੇਟ, ਉੱਥੇ ਲਗਾਤਾਰ ਸਾਡਾ ਕੰਮ ਮਤਲਬ ਕਾਫੀ ਦਿਨਾਂ ਤੋਂ, ਪਿਛਲੇ ਵੀਹ ਦਿਨਾਂ ਤੋਂ ਚੱਲ ਰਿਹਾ। ਸੋ ਇਸੇ ਦੇ ਨਾਲ ਰਮਦਾਸ ਤੋਂ ਉਰਲੇ ਪਾਸੇ ਉਤਰ ਕੇ ਅੰਮ੍ਰਿਤਸਰ ਦਾ ਇਲਾਕੇ ਦੇ ਵਿੱਚ ਵੀ ਸਾਡਾ ਇਹ ਕੰਮ ਸੇਵਾ ਸ਼ੁਰੂ ਹੈ, ਉੱਥੇ ਵੀ ਅਸੀਂ ਇਹ ਕੰਮ ਕਰ ਰਹੇ ਹਾਂ। ਸੋ ਸਾਡੇ ਲੋਕਾਂ ਦੀ ਸੇਵਾ ਹੈ, ਜਥੇਬੰਦਕ ਇੱਕ ਢਾਂਚੇ ਦੇ ਰਾਹੀਂ ਅਸੀਂ ਇਹ ਸਾਰੀ ਸੇਵਾ ਇਲਾਕੇ ਤੋਂ ਇਕੱਠੀ ਕਰਦੇ ਹਾਂ, ਕਰੀ ਹੈ। ਹਰੇਕ ਇਕਾਈ ਨੇ ਜਿੰਨਾ ਵੀ ਕਿਸੇ ਦਾ ਤਿਲ ਫੁੱਲ ਸਰਿਆ ਉਹ ਇਕੱਠਾ ਕੀਤਾ ਹੈ। ਤੇ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਕਿਸਾਨ ਜਿਹੜੇ ਅੱਜ ਵੱਡੀ ਮਾਰ ਝੱਲ ਰਹੇ ਨੇ, ਵੱਡੀ ਮਾਰ ਪਈ ਹੈ ਸਾਡੇ ਲੋਕਾਂ ਨੂੰ, ਫਸਲਾਂ ਮਰ ਗਈਆਂ, ਜ਼ਮੀਨਾਂ ਵੀ ਜ਼ਮੀਨਾਂ ਨਹੀਂ ਰਹੀਆਂ, ਬਹੁਤ ਸਾਰੇ ਲੋਕਾਂ ਦੀਆਂ ਜ਼ਮੀਨਾਂ ਹੜ੍ਹ ਗਈਆਂ, ਬਹੁਤ ਸਾਰੇ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਮਿੱਟੀ ਭਰ ਗਈ ਔਰ ਉਹ ਦੁਬਾਰਾ ਆਪਦੀ ਉੱਥੋਂ ਫਸਲ ਪੈਦਾ ਕਰਨ ਦੀ ਕਪੈਸਿਟੀ 'ਚ ਨਹੀਂ ਰਹੇ। ਔਰ ਉਹਨੂੰ ਇੱਕ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ, ਉਹਨਾਂ ਦੀ ਮਦਦ ਕਰਨ ਦੀ ਜ਼ਿੰਮੇਵਾਰੀ ਸਮਝਦਿਆਂ ਇਹ ਅਸੀਂ ਇੱਥੇ ਇਹ ਕਾਜ ਕਰਨ ਲਈ ਆਏ ਹਾਂ। ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇੱਥੇ ਜਿਹੜਾ ਪੰਜ ਸੌ ਏਕੜ ਦਾ ਅਸੀਂ ਵਾਅਦਾ ਕੀਤਾ ਲੋਕਾਂ ਦੇ ਨਾਲ, ਇੱਕ ਤਾਂ ਉਹ ਅਸੀਂ ਨਿਭਾ ਸਕੀਏ, ਔਰ ਇਸ ਤੋਂ ਅਗਲੇ ਪਾਸੇ ਹੋਰ ਵੀ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਜਿੰਨੀ ਸਾਨੂੰ ਸੰਗਤ ਦੀ ਸੇਵਾ ਆ ਰਹੀ ਹੈ ਉਹਦੇ ਮੁਤਾਬਕ ਵੱਧ ਤੋਂ ਵੱਧ ਅਸੀਂ ਸੰਗਤਾਂ ਤੱਕ ਮਤਲਬ ਉਹ ਸੇਵਾ ਪਹੁੰਚਾ ਸਕੀਏ।
ਪ੍ਰਧਾਨ ਜੀ, ਜਿਸ ਤਰ੍ਹਾਂ ਸ਼ੰਭੂ ਖਨੌਰੀ ਮੋਰਚੇ ਰਹੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ, ਤਾਂ ਜਿੱਥੇ ਵੱਡੇ ਵੱਡੇ ਹੋਰ ਮੋਰਚੇ ਆ, ਵੱਡੇ ਕਾਰਜ ਕਿਸਾਨ ਜਥੇਬੰਦੀਆਂ ਦੇ, ਤਾਂ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰਦੇ ਹਾਂ, ਜੇ ਸੇਵਾ ਦੀ ਗੱਲ ਕਰਦੇ ਹਾਂ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕਾਂ ਇਲਾਕਿਆਂ 'ਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜੀ ਸੇਵਾ ਕੀਤੀ ਜਾਂਦੀ ਹੈ, ਜਾਂ ਆਪਣੇ ਬੀਜ ਦੀ ਹੈ, ਖਾਦ ਦੀ ਹੈ, ਜ਼ਮੀਨਾਂ ਪੱਧਰੀ ਕਰਨ ਦੀ ਹੈ, ਜਾਂ ਜਦੋਂ ਪਾਣੀ ਰਹੇ ਆ ਉਦੋਂ ਵੀ ਘਰ ਘਰ ਤੱਕ ਕਿਸੇ ਤਰ੍ਹਾਂ ਦੀ ਹਰੇਕ ਤਰ੍ਹਾਂ ਦੀ ਜਿਹੜਾ ਰਾਸ਼ਨ ਪਹੁੰਚਾਉਣ ਦੀ ਸੇਵਾ ਕੀਤੀ ਜਾ ਰਹੀ ਹੈ, ਇਸ ਚੀਜ਼ ਨੂੰ ਤੁਸੀਂ ਜਿਹੜੇ ਕਿਸਾਨ ਜਥੇਬੰਦੀਆਂ ਵੱਲੋਂ ਕੀਤੀ ਜਾ ਰਹੀ ਮਦਦ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਤੇ ਦੇਖੋ, ਅਸੀਂ ਸਾਡਾ ਇੱਕ ਫਰਜ਼ ਬਣਦਾ ਹੈ।
ਹਾਂਜੀ।
ਅਸੀਂ ਜੇਕਰ ਖਨੌਰੀ ਬਾਰਡਰ ਤੇ ਲੜੇ ਹਾਂ ਉਹ ਇਸ ਲਈ ਲੜੇ ਹਾਂ ਕਿ ਸਾਡਾ ਕਿਸਾਨ ਦਾ ਭਵਿੱਖ ਜਿਉਂਦਾ ਰਹੇ, ਸਾਡੀ ਕਿਸਾਨ ਜਮਾਤ ਇਸ ਧਰਤੀ ਤੇ ਰਹੇ।
ਹਾਂਜੀ। ਹਾਂਜੀ। ਹੂੰ
ਉਹਨੂੰ ਜਿਉਂਦਿਆਂ ਰੱਖਣ ਲਈ ਅਸੀਂ ਐਮਐਸਪੀ ਦੀ ਲੜਾਈ ਲੜ ਰਹੇ ਹਾਂ, ਉਹਦੀ ਉਹਨੂੰ ਜਿਉਂਦਿਆਂ ਰੱਖਣ ਲਈ ਅਸੀਂ ਕਰਜ਼ ਮੁਕਤੀ ਦੀ ਲੜਾਈ ਲੜ ਰਹੇ ਹਾਂ, ਉਹਨੂੰ ਜਿਉਂਦਿਆਂ ਰੱਖਣ ਲਈ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਜਿਵੇਂ ਹੋਰ ਹੋਰ ਮੰਗਾਂ, ਜਿਵੇਂ ਬਿਜਲੀ ਸੋਧ ਬਿੱਲ ਦੀਆਂ ਗੱਲਾਂ ਆਉਂਦੀਆਂ ਨੇ, ਉਹਨੂੰ ਲੈ ਕੇ ਅਸੀਂ ਉਹ ਲੜਾਈ ਲੜਦੇ ਹਾਂ।
ਹਾਂਜੀ, ਠੀਕ ਹੈ ਜੀ।
ਉਹ ਮਕਸਦ ਸਾਡਾ ਉੱਥੇ ਵੀ ਕਿਸਾਨ ਨੂੰ ਜਿਉਂਦਾ ਰੱਖਣਾ।
ਠੀਕ ਹੈ।
ਤੇ ਅੱਜ ਜਦੋਂ ਐਡੀ ਵੱਡੀ ਮਾਰ ਪਈ ਆ, ਕਿਸਾਨ ਪੂਰੀ ਤਰ੍ਹਾਂ ਬਰਬਾਦ ਹੋ ਗਿਆ, ਕਿਸਾਨ ਬੁਰੀ ਤਰ੍ਹਾਂ ਤਬਾਹ ਹੋ ਗਿਆ ਔਰ ਕਿਸਾਨ ਦਾ ਭਵਿੱਖ ਇੰਨਾ ਧੁੰਦਲਾ ਹੋ ਗਿਆ ਕਿ ਉਹਨੂੰ ਅੱਗੇ ਦਿਸਦਾ ਹੀ ਕੁਝ ਨਹੀਂ, ਤਾਂ ਫਿਰ ਇਹ ਸਾਡੀ ਇੱਕ ਡਿਊਟੀ ਬਣਦੀ ਸੀ, ਸਾਡਾ ਇੱਕ ਫਰਜ਼ ਬਣਦਾ ਸੀ, ਜਿਹਨੂੰ ਅਸੀਂ ਨਿਭਾਉਣ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ। ਔਰ ਸਾਡਾ ਯਤਨ ਹੈ ਕਿ ਅਸੀਂ ਵੱਧ ਤੋਂ ਵੱਧ ਇਹ ਸੇਵਾ ਜਿੰਨੀ ਨਿਭਾ ਸਕੇ ਨਿਭਾਈਏ।
ਸਰਕਾਰ ਦੇ ਰੋਲ ਨੂੰ ਤੁਸੀਂ ਇਹ ਜਿਹੜੇ ਹੜ੍ਹ ਆਏ ਆ ਦੋ ਹਜ਼ਾਰ ਪੱਚੀ ਦੇ ਵਿੱਚ ਕਰੀਬ ਡੇਢ ਦੋ ਮਹੀਨਾ, ਭਾਵੇਂ ਉਹ ਆਪਣਾ ਸੁਲਤਾਨਪੁਰ ਏਰੀਏ ਦੇ ਨਾਲ ਰਹੇ ਆ, ਭਾਵੇਂ ਫਿਰੋਜ਼ਪੁਰ ਏਰੀਆ, ਫਾਜ਼ਿਲਕਾ ਏਰੀਆ ਜਾਂ ਹੋਰ ਵੀ ਬਹੁਤ ਅਜਨਾਲਾ ਵਾਲੀ ਸਾਈਡ ਜਿਹੜੇ ਵੱਡੇ ਪੱਧਰ ਤੇ ਡੇਢ ਦੋ ਮਹੀਨੇ ਪਾਣੀ ਜਿਹੜਾ ਸਤਲੁਜ ਬਿਆਸ ਦਾ ਵਗਿਆ, ਤਾਂ ਸਰਕਾਰ ਦੇ ਰੋਲ ਨੂੰ ਤੁਸੀਂ ਕਿੱਥੇ ਦੇਖਦੇ ਹੋ?
ਦੇਖੋ, ਮੈਨੂੰ ਲੱਗਦਾ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ
ਹਾਂਜੀ।
ਜੋ ਮੇਰਾ ਮੰਨਣਾ ਹੈ ਕਿ ਲਗਭਗ ਅੱਧਾ ਪੰਜਾਬ ਡੁੱਬ ਕੇ ਮਰ ਗਿਆ।
ਹੂੰ।
ਔਰ ਸਰਕਾਰ ਦਾ ਜਿੰਨਾ ਕੁ ਰੋਲ ਹੈ, ਅਗਰ ਰੋਲ ਤੇ ਨਿਗਾਹ ਮਾਰੋਗੇ, ਸਰਕਾਰ ਨੇ ਅਨਾਉਂਸਮੈਂਟ ਕੀਤਾ, ਭਾਰਤ ਸਰਕਾਰ ਨੇ ਕਹਿਤਾ ਕਿ ਅਸੀਂ ਸੋਲਾਂ ਸੌ ਕਰੋੜ ਰੁਪਏ ਦੀ ਮਤਲਬ ਆਰਥਿਕ ਮਦਦ ਦੇਵਾਂਗੇ।
ਹੂੰ ਦਿੱਖ ਬੰਦ ਪਾਓ। ਹਾਂਜੀ।
ਹੁਣ ਜਿਹੜੀ ਸੋਲਾਂ ਸੌ ਕਰੋੜ ਦੀ ਆਰਥਿਕ ਮਦਦ ਦਾ ਐਲਾਨ ਤਾਂ ਉਹਨਾਂ ਨੇ ਕਰਤਾ, ਪਰ ਉਹ ਜਿਹੜਾ ਸੋਲਾਂ ਸੌ ਕਰੋੜ ਹੈ, ਬਾਅਦ ਦੇ ਵਿੱਚ ਇਹ ਸੁਨੇਹੇ ਆਉਣੇ ਸ਼ੁਰੂ ਹੋ ਗਏ ਕਿ ਇਹਦੇ ਚੋਂ ਵੱਡੀ ਰਕਮ ਪਹਿਲਾਂ ਅਸੀਂ ਜਿਹੜੇ ਸਾਡੇ ਹਾਈਵੇਜ਼ ਖਰਾਬ ਹੋਏ ਨੇ, ਪ੍ਰਾਇੋਰਟੀ ਉਹਦੇ ਤੇ ਲੱਗੇ ਹੋਏਗੀ ਸਾਡੀ ਹਾਈਵੇਜ਼ ਨੂੰ ਠੀਕ ਕਰਨ ਦੇ ਲਈ।
ਹਾਂਜੀ। ਹਾਂਜੀ।
ਇਹਦਾ ਮਤਲਬ ਕਿਸਾਨਾਂ ਨੂੰ ਕੀ ਮਿਲੇਗਾ?
ਹਾਂਜੀ।
ਕਿਸਾਨਾਂ ਨੂੰ ਇਹ ਤੋਂ ਕੁਝ ਮਿਲਣ ਦੀ ਉਮੀਦ ਨਹੀਂ ਹੈ।
ਹੂੰ
ਸੈਕੰਡ ਗੱਲ ਲੈ ਲਓ ਹੁਣ ਸਾਡੇ ਵਾਲੀ ਸਰਕਾਰ ਦੇ, ਮੈਂ ਸੌਰੀ ਕੇਂਦਰ ਦੀ ਮੈਂ ਗੱਲ ਪੂਰੀ ਕਰਾਂ।
ਹਾਂਜੀ।
ਕੇਂਦਰ ਨੇ ਇੱਕ ਰਿਵਿਊ ਰਿਪੋਰਟ ਲਈ ਹੈ, ਇੱਥੇ ਇੱਥੇ ਪੜਚੋਲ ਕਰਵਾਈ ਹੈ ਕਿ ਨੁਕਸਾਨ ਕਿੰਨਾ ਹੈ।
ਹਾਂਜੀ।
ਉਹ ਰਿਪੋਰਟ ਕਹਿੰਦੀ ਹੈ ਕਿ ਤੇਰਾਂ ਹਜ਼ਾਰ ਕਰੋੜ ਰੁਪਏ ਦਾ ਸਾਡੇ ਪੰਜਾਬ ਦੇ ਲੋਕਾਂ ਦਾ ਹੜ੍ਹਾਂ ਨਾਲ ਨੁਕਸਾਨ ਹੋ, ਘਰ ਢਹਿ ਗਏ, ਪਸ਼ੂ ਮਰ ਗਏ, ਆਦਮੀਆਂ ਦੀਆਂ ਜਾਨਾਂ ਗਈਆਂ, ਜ਼ਮੀਨਾਂ ਗਈਆਂ, ਫਸਲਾਂ ਗਈਆਂ।
ਠੀਕ ਹੈ ਜੀ।
ਉਹ ਸਾਰੇ ਨੂੰ ਜਦੋਂ ਕੈਲਕੂਲੇਟ ਕੀਤਾ ਤੇਰਾਂ ਹਜ਼ਾਰ ਕਰੋੜ ਦਾ ਦੱਸਿਆ। ਹੁਣ ਇੱਕ ਹੋਰ ਨੁਕਸਾਨ ਤੇਰਾਂ ਹਜ਼ਾਰ ਕਰੋੜ ਦਾ ਹੈ, ਇਹ ਦਿੱਤਾ ਗਿਆ ਕਿਸਾਨ ਨੂੰ ਕੇਵਲ ਸੋਲਾਂ ਸੌ ਕਰੋੜ।
ਹਾਂਜੀ।
ਇਹ ਤਾਂ ਇੱਕ, ਇੱਕ ਤਰ੍ਹਾਂ ਨਾਲ ਊਂਠ ਦੇ ਮੂੰਹ ਦੇ ਵਿੱਚ ਜੀਰਾ ਪਾਉਣ ਦੇ ਬਰਾਬਰ ਗੱਲ ਹੈ।
ਹੂੰ
ਹੁਣ ਆਜੋ ਆਪਣੀ ਸਰਕਾਰ ਦੀ, ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਨੇ ਅਨਾਉਂਸਮੈਂਟ ਕਰਤਾ ਵੀ ਅਸੀਂ ਵੀਹ ਹਜ਼ਾਰ ਰੁਪਈਆ ਕਿੱਲਾ ਦੇਵਾਂਗੇ।
ਠੀਕ।
ਹੁਣ ਇਹਨਾਂ ਦੇ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਜਿਹੜਾ ਸੱਚ ਹੈ, ਉਹ ਨਿਗਾਹ ਮਾਰ ਕੇ ਦੇਖਿਓ। ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਅਜਨਾਲੇ ਦੇ ਵਿੱਚ ਸਾਡੇ ਮੁੱਖ ਮੰਤਰੀ ਜੀ ਆਏ, ਪੰਜ ਕਰੋੜ ਦੀ ਰਾਸ਼ੀ ਮਤਲਬ ਲੋਕਾਂ ਨੂੰ ਜਾਰੀ ਕਰਕੇ ਗਏ ਨੇ, ਔਰ ਬਵੰਜਾ ਪਿੰਡ ਨੇ ਜਿਨ੍ਹਾਂ ਨੂੰ ਉਹ ਮਤਲਬ ਪੰਜ ਕਰੋੜ ਦੀ ਰਾਸ਼ੀ ਰਿਲੀਜ਼ ਕੀਤੀ ਹੈ। ਔਰ ਉਹਦੇ ਚੋਂ ਬਾਕਾਇਦਾ ਪਾਰਟਿਕੂਲਰ ਇਹ ਗੱਲ ਕਹਿ ਕੇ ਗਏ ਨੇ ਕਿ ਇੱਕ ਕਰੋੜ ਤੇ ਸੋਲਾਂ ਲੱਖ ਰੁਪਈਆ ਐਗਰੀਕਲਚਰ ਲਈ ਹੈ, ਖੇਤੀ ਲਈ ਹੈ, ਬਾਕੀ ਹੋਰ ਕਾਰਜਾਂ ਲਈ ਹੈ।
ਹੂੰ
ਹੁਣ ਉਸ ਇਲਾਕੇ ਦੀ ਜਦੋਂ ਜ਼ਮੀਨ ਨੂੰ ਤੁਸੀਂ ਕੈਲਕੂਲੇਟ ਕਰਦੇ ਹੋ ਤੇ ਰਾਸ਼ੀ ਨੂੰ ਜਦੋਂ ਕੈਲਕੂਲੇਟ ਕਰਦੇ ਹੋ ਤੇ ਇੱਕ ਕਿੱਲੇ ਨੂੰ ਪੰਜ ਸੌ ਤੇ ਅੱਸੀ ਰੁਪਈਏ ਪਰ ਕਿੱਲਾ ਹੈ।
ਠੀਕ ਹੈ।
ਤਾਂ ਮੁੱਖ ਮੰਤਰੀ ਦਾ ਜਿਹੜਾ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਐਲਾਨ ਆ, ਉਹ ਕਿੱਧਰ ਗਿਆ?
ਠੀਕ ਹੈ।
ਅਗਲੀ ਗੱਲ, ਇਹਨਾਂ ਨੇ ਕਿਹਾ ਵੀ ਅਸੀਂ ਜਿਹੜੇ ਆਦਮੀਆਂ ਦੀ ਜਾਨ ਚਲੀ ਗਈ ਉਹਨਾਂ ਨੂੰ ਚਾਰ ਲੱਖ ਦੇਵਾਂਗੇ। ਦੇਖਿਓ, ਇੱਕ ਸਮਝਣ ਵਾਲੀ ਗੱਲ ਹੈ, ਬੜੀ ਬੜੀ ਹਾਸੋਹੀਣੀ ਤੇ ਸ਼ਰਮਨਾਕ ਗੱਲ ਹੈ। ਸ਼ਰਾਬ ਪੀ ਕੇ ਬੰਦੇ ਮਰਦੇ ਆ। ਸਾਡੀ ਸਰਕਾਰ ਜ਼ਹਿਰੀਲੀ ਸ਼ਰਾਬ ਕਾਰਨ ਮਰਨ ਵਾਲਿਆਂ ਨੂੰ ਦਸ ਲੱਖ ਦੀ ਆਰਥਿਕ ਮਦਦ ਦਿੰਦੀ ਹੈ। ਪਾਕਿਸਤਾਨ ਤੋਂ ਆ ਕੇ ਡਰੋਨ ਡਿੱਗਿਆ ਫਿਰੋਜ਼ਪੁਰ ਡਿਸਟ੍ਰਿਕਟ ਦੇ ਅੰਦਰ ਹੀ, ਉਹਨਾਂ ਨੂੰ ਪੰਜ ਲੱਖ ਰੁਪਈਆ ਦੇਣਾ ਐਲਾਨ ਕਰਦੀ ਹੈ। ਇਹਦਾ ਮਤਲਬ ਉਸ ਆਪਦਾ ਨਾਲ ਬੰਦਾ ਮਰ ਗਿਆ ਤੇ ਪੰਜ ਲੱਖ ਦੇਵਾਂਗੇ, ਸ਼ਰਾਬ ਪੀ ਕੇ ਮਰ ਗਏ ਤਾਂ ਅਸੀਂ ਦਸ ਲੱਖ ਦੇਵਾਂਗੇ।
ਹੂੰ
ਹੜ੍ਹ ਆ ਗਿਆ, ਹੜ੍ਹਾਂ ਦੇ ਵਿੱਚ ਲਗਭਗ ਪਚਵੰਜਾ ਛਪੰਜਾ ਦੀ ਰਿਪੋਰਟ ਤਾਂ ਇਹਨਾਂ ਦੀ ਹੈ, ਔਰ ਜਦੋਂ ਇਹਦਾ ਇਹਦੀ ਸੱਚਾਈ ਨੇ ਤਾਂ ਨਿਕਲ ਕੇ ਬਾਹਰ ਆਉਣਾ ਤਾਂ ਬਹੁਤ ਕੁਝ ਹੋਣਾ।
ਹੂੰ
ਜਿਵੇਂ ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਇੱਕ ਮੁੰਡੇ ਦੀ ਲਾਸ਼ ਮਤਲਬ ਫਸਲਾਂ ਦੇ ਵਿੱਚੋਂ, ਖੇਤਾਂ ਦੇ ਵਿੱਚੋਂ ਮਿਲੀ ਹੈ, ਪਤਾ ਹੀ ਨਹੀਂ ਲੱਗਿਆ, ਕਿਸੇ ਨੂੰ ਨਹੀਂ ਪਤਾ ਲੱਗਿਆ ਕੌਣ ਆ ਮੁੰਡਾ ਉਹ।
ਹੂੰ
ਤੋ ਇਹੋ ਜਿਹੀਆਂ ਅਜੇ ਬਹੁਤ ਕੁਝ ਮਿਲਣਾ, ਜਦੋਂ ਜਿਵੇਂ ਜਿਵੇਂ ਫਸਲਾਂ ਨੇ ਮਤਲਬ ਲੋਕਾਂ ਦੀਆਂ ਵਿਹਲੀਆਂ ਹੋਣਗੀਆਂ ਜ਼ਮੀਨਾਂ, ਉਦੋਂ ਨੂੰ ਇਸ ਮਿੱਟੀ ਦੇ ਵਿੱਚੋਂ ਨੱਪਿਆ ਵਾ ਪਤਾ ਨਹੀਂ ਕੀ ਕੁਝ ਨਿਕਲਣਾ। ਤੋ ਮੇਰਾ ਕਹਿਣ ਦਾ ਭਾਵ ਆ ਵੀ ਉਹ ਜਿਹੜੇ ਮਰੇ ਨੇ ਹੜ੍ਹਾਂ ਕਰਕੇ, ਉਹਨਾਂ ਨੂੰ ਚਾਰ ਲੱਖ ਰੁਪਈਆ। ਇਹ ਕੀ ਲੱਗ ਨਹੀਂ ਰਿਹਾ ਕਿ ਲੋਕਾਂ ਨਾਲ ਕੋਝਾ ਮਜ਼ਾਕ ਕੀਤਾ ਜਾ ਰਿਹਾ? ਤੇ ਜਿਹੜਾ ਮਤਲਬ ਲੋਕਾਂ ਨੂੰ ਜ਼ਮੀਨੀ ਫਸਲਾਂ ਦੇ ਨੁਕਸਾਨ ਦਾ ਹੈ, ਉਹ ਹਾ ਹੈ। ਇੱਕ ਇਹਨਾਂ ਨੇ ਕਿਹਾ ਵੀ ਅਸੀਂ ਬਹੱਤਰ ਸੌ ਰੁਪਈਆ ਉਹਨਾਂ ਕਿਸਾਨਾਂ ਨੂੰ ਦੇਵਾਂਗੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਜ਼ਮੀਨ ਦੇ ਵਿੱਚ ਮਿੱਟੀ ਭਰ ਗਈ, ਉਹਨੂੰ ਪੱਧਰ ਕਰਨ ਦਾ। ਹੁਣ ਅਸੀਂ ਆ ਤੁਸੀਂ ਦੇਖ ਰਹੇ ਹੋ ਨਾ ਟਰੈਕਟਰ ਚੱਲ ਰਹੇ ਨੇ, ਕਿ ਲੱਗਦਾ ਕਿ ਬਹੱਤਰ ਸੌ ਰੁਪਈਏ ਨਾਲ ਇੱਕ ਕਿੱਲਾ ਪੱਧਰ ਹੋ ਜੂ?
ਹੂੰ
ਅਸੀਂ ਲਗਾਤਾਰ ਮਤਲਬ ਗਿਆਰ੍ਹਵਾਂ ਪੁਆਇੰਟ ਦੇ ਉੱਤੇ ਅਸੀਂ ਲੱਗੇ ਹੋਏ ਹਾਂ ਜੀ। ਗਿਆਰਾਂ ਪੁਆਇੰਟਾਂ ਦੇ ਉੱਤੇ ਅਸੀਂ ਕੰਮ ਕਰਤਾ ਤੇ ਇੱਕ ਕਿੱਲਾ ਪੱਧਰ ਕਰਨ ਦੇ ਉੱਤੇ ਡੇਢ ਤੋਂ ਲੈ ਕੇ ਦੋ ਪੌਣੇ ਦੋ ਲੱਖ ਦਾ ਤੇਲ ਮੱਚ ਰਿਹਾ ਹੈ,
ਹੂੰ
ਇੰਨਾ ਤੇਲ ਮੱਚ ਰਿਹਾ ਹੈ। ਆ ਹੁਣ ਜਦੋਂ ਅਸੀਂ ਲੱਗੇ ਇੱਥੇ ਆ ਕੇ ਆ ਤੇਲ ਮੱਚਦੇ ਨੂੰ ਵੇਖ ਕੇ ਆ ਕਿਸਾਨ ਬੈਠਾ ਸਾਡੇ ਕੋਲੇ ਜਿਹਦਾ ਖੇਤ ਹੈ, ਔਰ ਖੁਦ ਇਹ ਕਹਿ ਚੁੱਕਿਆ ਹੈ ਸਾਨੂੰ ਕਿ ਪ੍ਰਧਾਨ ਜੀ ਤੇਲ ਜ਼ਿਆਦਾ ਮੱਚ ਰਿਹਾ, ਬੰਦ ਕਰ ਦਿਓ।
ਹੂੰ ਹੂੰ
ਲੋਕਾਂ ਦਾ ਹੈ।
ਹਾਂ ਬਿਲਕੁਲ।
ਮਹਿਸੂਸ ਕੀਤਾ ਨਾ ਵੀ ਲੋਕਾਂ ਦਾ ਯਾਰ ਤੇਲ ਆ, ਮਤਲਬ ਫਾਲਤੂ ਨਾ ਮੱਚੇ ਤਾਂ, ਪਰ ਹੁਣ ਮਚਾਉਣਾ ਪੈਣਾ ਹੈ। ਜ਼ਮੀਨ ਤਾਂ ਪੱਧਰ ਕਰਕੇ ਕਣਕ ਤਾਂ ਬੀਜ ਕੇ ਦੇਣੀ ਪੈਣੀ ਹੈ ਨਾ।
ਹੂੰ
ਸੋ ਸਰਕਾਰ ਦੇ ਰਹੀ ਹੈ ਸਾਨੂੰ ਬਹੱਤਰ ਸੌ, ਔਰ ਉਹ ਵੀ ਹਜੇ ਦੇਣਾ ਪਤਾ ਨਹੀਂ ਕਿਵੇਂ ਦੇਣਾ ਕਿ ਨਹੀਂ ਦੇਣਾ। ਹੋ ਸਕਦਾ ਜਦੋਂ ਆ ਜ਼ਮੀਨਾਂ ਅਸੀਂ ਪੱਧਰ ਕਰਤੀਆਂ, ਸਰਕਾਰ ਨੇ ਕਦੋਂ ਆਉਣਾ ਹੈ? ਆਹ ਜ਼ਮੀਨਾਂ ਜਦੋਂ ਪੱਧਰ ਹੋ ਗਈਆਂ, ਉਦੋਂ ਸਰਕਾਰ ਇਹੀ ਕਹਿ ਦੇਵੇ ਤੇ ਕਹਿ ਦੇਵੇ ਵੀ ਭਾਈ ਤੁਹਾਡਾ ਤਾਂ ਜ਼ਮੀਨ ਤੇ ਤੁਹਾਡਾ ਤੇ ਤੇਰੇ ਤਾਂ ਵੇਖਿਆ ਹੀ ਨਹੀਂ।
ਹੂੰ
ਸੋ ਇਹ ਜਿਹੜੀਆਂ ਮਤਲਬ ਸਰਕਾਰ ਦੀਆਂ ਜਿਹੜੀਆਂ ਘੋਸ਼ਣਾਵਾਂ ਹੈ, ਸਰਕਾਰ ਦੀਆਂ ਜਿਹੜੇ ਐਲਾਨ ਨੇ, ਉਹ ਇੱਕ ਤਰ੍ਹਾਂ ਨਾਲ ਮੈਂ ਕਹੂੰਗਾ ਕਿ ਖੋਖਲੇ ਨੇ, ਮੀਨਿੰਗਲੈਸ ਨੇ, ਇਹਨਾਂ ਦੇ ਵਿੱਚੋਂ ਕੁਝ ਨਹੀਂ ਨਿਕਲਿਆ। ਲੋਕਾਂ ਨੂੰ ਮੋਟਰ ਬੋਟਾਂ ਇਹ ਨਹੀਂ ਪ੍ਰੋਵਾਈਡ ਕਰਾ ਸਕੇ, ਘਰਾਂ ਦੇ ਵਿੱਚ ਭੁੱਖੇ ਬੈਠੇ ਲੋਕਾਂ ਨੂੰ ਰੋਟੀ ਇਹ ਨਹੀਂ ਦੇ ਸਕੇ, ਕਿਸੇ ਨੂੰ ਤੰਬੂ ਇਹ ਨਹੀਂ ਦੇ ਸਕੇ। ਕੀਤਾ ਕੀ? ਜਿੰਨੇ ਬੰਨ ਟੁੱਟੇ, ਬੰਨ ਇਹਨਾਂ ਤੋਂ ਨਹੀਂ, ਸਰਕਾਰ ਤੋਂ ਨਹੀਂ ਕੋਈ ਬੰਨਿਆ ਗਿਆ। ਹੈਰਾਨਗੀ ਦੀ ਗੱਲ ਹੈ ਕਿ ਸਰਕਾਰ ਨੇ ਕਰਿਆ ਕੀ? ਈਵਨ ਇਹਨੂੰ ਵੀ ਛੱਡ ਦਿਓ ਸਾਰੀਆਂ ਗੱਲਾਂ, ਲੋਕ ਇਹ ਚਾਹੁੰਦੇ ਸੀ ਕਿ ਸਾਡੀ ਸਰਕਾਰ ਇਹ ਕਰੇ ਕਿ ਇਹ ਹੜ੍ਹਾਂ ਦੀ ਜਿਹੜੀ ਜਿਹੜੇ ਕਾਰਨ ਨੇ ਇਹਦੀ ਜਾਂਚ ਕਰਵਾਵੇ ਸਰਕਾਰ, ਜੁਡੀਸ਼ੀਅਲੀ ਜਾਂਚ ਹੋਵੇ, ਪਤਾ ਤਾਂ ਲੱਗੇ ਨਾ ਕਿ ਇਹ ਹੜ੍ਹ ਨੈਚੁਰਲੀ ਆਏ ਨੇ ਜਾਂ ਕਿਸੇ ਦੀ ਸ਼ਰਾਰਤ ਹੈ ਜਾਂ ਕਿਸੇ ਦੀ ਬਦਨੀਅਤ ਨਾਲ ਆਏ ਨੇ, ਇਹ ਕਲੀਅਰ ਤਾਂ ਹੋਵੇ ਨਾ। ਔਰ ਉਹ ਕਲੀਅਰ ਕਰਨ ਵਾਸਤੇ ਸਾਡਾ ਮੁੱਖ ਮੰਤਰੀ ਤਿਆਰ ਨਹੀਂ। ਸਾਡਾ ਮੁੱਖ ਮੰਤਰੀ ਚੱਡਾਂ 'ਚ ਪੂਛ ਪਾ ਕੇ ਬੈਠੇ ਨੇ, ਪਰਵਾਹ ਨਹੀਂ ਕਿਸੇ, ਲੋਕ ਮਰਦੇ ਤਾਂ ਮਰ ਰਹੇ ਨੇ, ਲੇਕਿਨ ਦਿੱਲੀ ਵਾਲਿਆਂ ਨਾਲ ਮਿੱਤਰਤਾ ਨਿਭਾਈ ਜਾ ਰਹੀ ਹੈ।
ਹੂੰ।
ਤੇ ਇਹਦਾ ਮਤਲਬ ਜਿਹੜਾ ਫਿਰ ਪਹਿਲਾਂ ਡਰਾਮਾ ਕੀਤਾ ਜਾ ਰਿਹਾ ਸੀ, ਉਹਦਾ ਕੀ ਅਰਥ ਹੈ?